ਇੱਥੇ ਕੋਈ ਨਾ ਕਿਸੇ ਦਾ ਹਮਦਰਦੀ, ਹੋ ਇੱਥੇ ਕੋਈ ਨਾ ਕਿਸੇ ਦਾ ਹਮਦਰਦੀ, ਪੈਸੇ ਦੀ ਮੁੱਖ ਹੋ ਗਈ ਦੁਨੀਆ ਰੱਬਾ ਮੇਰਿਆ, ਪੈਸੇ ਦੀ ਮੁੱਖ ਹੋ ਗਈ ਦੁਨੀਆ ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ।
ਵਾਹ।
ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਹੋ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ ਰੱਬਾ ਮੇਰਿਆ, ਉਹ ਛੱਡ ਕੇ ਮੈਦਾਨ ਭੱਜ ਗਏ ਰੱਬਾ ਮੇਰਿਆ, ਬੇ ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ A B Punjab T V. ਅੱਜ ਇੱਕ ਕਲਾਕਾਰ ਨਾਲ ਤੁਹਾਨੂੰ ਮਿਲਾਉਣਾ। ਕਲਾਕਾਰ ਦੇ ਅੰਦਰ ਕਲਾ ਬਹੁਤ ਆ, ਪਰ ਗੱਲ ਇਹ ਆ ਵੀ ਕਾਰ ਨਹੀਂ ਹੈਗੀ। ਕਾਰ ਕੀ, ਉਹਦਾ ਆਪਣਾ ਘਰ ਵੀ ਨਹੀਂ ਹੈਗਾ। ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਇੱਕ ਜਿਹੜਾ ਹੈਗਾ ਬਿਲਡਿੰਗ ਐਸੀ ਆ ਜਿੱਥੇ ਵੱਖ-ਵੱਖ ਕਿਰਾਏਦਾਰ ਰਹਿੰਦੇ ਨੇ। ਸੋ ਸਾਡਾ ਇਹ ਕਲਾਕਾਰ ਵੀ ਬੇਹੱਦ ਸੁਰੀਲਾ, ਜਿੱਥੇ ਉੱਥੇ ਹੀ ਕੁਝ ਕਿਸਮਤ ਨੇ ਕਹਿ ਲਓ, ਕੁਝ ਰੱਬ ਨੇ ਐਸਾ ਲੋਹੜਾ ਇਹਦੇ ਨਾਲ ਮਾਰਿਆ ਕਿ ਅੱਜ ਇਹ ਕਿਰਾਏ ਦੇ ਇੱਕ ਨਿੱਕੇ ਜਿਹੇ ਮਕਾਨ ਦੇ ਵਿੱਚ ਬੈਠਾ। ਕਲਾਕਾਰ ਨੂੰ ਮਿਲਾਵਾਂਗੇ, ਸੋ ਉਹਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਕੁਝ ਗੱਲਾਂ ਬਾਤਾਂ ਕਰਾਂਗੇ, ਕੁਝ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ। ਸੋ ਆਓ ਮਿਲਦੇ ਹਾਂ ਉਸ ਕਲਾਕਾਰ ਨੂੰ। ਸੋ ਇਹ ਉਹ ਕਲਾਕਾਰ ਆ ਜਿਸ ਦਾ ਨਾਮ ਅਵਾਦ ਅਲੀ ਆ। ਸੋ ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ।
ਅ ਗੱਲ ਦੀ ਜਿਹੜੀ ਸ਼ੁਰੂਆਤ ਆ ਉਹ ਆਪਾਂ ਇੱਥੋਂ ਕਰਾਂਗੇ ਕਿ ਤੁਹਾਡਾ ਜਿਹੜਾ ਕਲਾ ਦੇ ਨਾਲ ਤੁਹਾਡਾ ਵਾਹ ਵਾਸਤਾ ਉਹ ਕਿਵੇਂ ਪਿਆ ਤੇ ਫਿਰ ਜਿਹੜੇ ਹਾਲਾਤ ਨੇ ਜਿਨ੍ਹਾਂ ਚੋਂ ਤੁਸੀਂ ਗੁਜ਼ਰ ਰਹੇ ਹੋ, ਇਹ ਕਿਵੇਂ ਬਣੇ?
ਹਾਂਜੀ ਹਾਂਜੀ। ਕਲਾ ਦਾ ਜੀ ਸ਼ੌਂਕ ਤਾਂ ਜਿਵੇਂ ਕਿ ਮੀਰ ਆਲਮ ਬਰਾਦਰੀ ਆ, ਸਾਡੇ ਘਰਾਂ ਦੇ ਵਿੱਚ ਹੀ ਹੁੰਦਾ ਸ਼ੁਰੂ ਤੋਂ।
ਹੂੰ ਉਹ ਕਹਿੰਦੇ ਵੀ ਮੀਰ ਆਲਮਾਂ ਦਾ ਜੇ ਬੱਚਾ ਰੋਂਦਾ ਵੀ ਆ, ਉਹ ਵੀ ਥੋੜਾ ਤਰੰਨਮ ਚ ਰੋਂਦਾ, ਹਨਾ?
ਕਿਤੇ ਵਿਆਹ ਸ਼ਾਦੀ ਵਗ ਗਏ ਵੀ ਫਲਾਨੇ ਤੂੰ ਗਾ। ਹਾਂ ਜੀ ਹਾਂ, ਹਾਂ ਜੀ ਹਾਂ। ਸਾਡੇ ਸਾਰੇ ਨਾਨਕਾ ਪਰਿਵਾਰ ਵੀ, ਨਾਨਕਾ ਪਰਿਵਾਰ ਗਾਉਂਦਾ ਵਜਾਉਂਦਾ ਤੀ ਅਤੇ ਦਾਦਕੇ ਬੈਂਡ ਦਾ ਕੰਮ ਕਰਦੇ ਤੇ ਛੋਟਾ ਭਰਾ ਇਕਬਾਲ ਉਹ ਵੀ ਗਾਉਂਦਾ, ਮਾਮਾ ਜੀ ਮੇਰੇ ਸ਼ੌਕਤ ਅਲੀ, ਬਸ਼ੀਰ ਅਲੀ ਇਹ ਗਾਉਂਦੇ ਤੇ ਅਤੇ ਨਾਲ ਆਪ ਨੂੰ ਵੀ ਸ਼ੌਂਕ ਪੈ ਗਿਆ ਅਤੇ ਗਾਉਂਦੇ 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 ਉਹ ਸੁਪਨਾ ਬਣ ਗਿਆ ਇੱਕ ਵੀ ਮੈਂ ਵੀ ਕੁਛ ਬਣ ਬਣਾ, ਗਾਇਕ ਬਣਾ, ਹਾਂ ਵੀ ਲੋਕ ਸੁਣਨ।
ਹੂੰ ਹੂੰ ਵਾਹ। ਹੂੰ ਹੂੰ। ਗਾਇਕ ਬਣਾ, ਮੇਰੇ ਵੀ ਗੀਤ ਨੇ ਜਿਹੜੇ ਉਹ ਵੱਜਣ। ਹੂੰ।
ਅਤੇ ਸਿੱਖਿਆ ਵੀ ਚੰਗੀ ਤਰ੍ਹਾਂ ਸ਼ੌਕਤ ਅਲੀ ਮਾਮਾ ਜੀ ਤੋਂ ਪੰਜ ਸਾਲ ਮੂਹਰੇ, ਉਹਨਾਂ ਨੂੰ ਉਸਤਾਦ ਮੰਨਿਆ ਅਤੇ ਟਰੈਕ ਵੀ ਕਰਾਏ ਬਾਈ ਨੀਟੂ ਮੋਹਾਲੀ ਨੇ।
ਹੂੰ। ਹਾਂ। ਹੂੰ।
ਅਤੇ ਪਿੱਛੇ ਜੇ ਇੱਕ ਬਾਬਾ ਨਮੋ ਨਾਥ ਜੀ ਦਾ ਚੋਪਦਰ ਵਾਲਿਆਂ ਦਾ ਭਜਨ ਕਰਿਆ ਤੀ, ਅਤੇ ਸੰਤਾਂ ਦਾ ਦੀਦਾਰ, ਫਿਰ ਗੁਰੂ ਰਵਿਦਾਸ ਜੀ ਦਾ, ਲੋਕਾਂ ਨੇ ਪਿਆਰ ਵੀ ਦਿੱਤਾ ਚਲੋ।
ਹੂੰ। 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 ਹੂੰ।
ਅਤੇ ਇੱਕ ਆਹ ਹੁਣ ਪਿੱਛੇ ਜੇ ਕਰਿਆ ਨਮੋ ਨਾਥ ਜੀ ਦੀਦਾਰ ਤੇਰਾ ਦੁਬਾਰੇ, ਉਹ ਵੀਰ ਨੇ ਇੰਨਾ ਕੁ ਕਰਿਆ ਵੀ ਚਲੋ ਲੋਕਾਂ 'ਚ ਮਾੜਾ ਮੋਟਾ ਵੀ ਕੋਈ ਆਵਾਜ਼ ਨਹੀਂ ਹੈਗਾ।
ਹੂੰ। ਆਵਾਜ਼ ਅਲੀ ਜੀ, ਮੈਂ ਤੁਹਾਡੀ ਗੱਲ ਨੂੰ ਅੱਗੇ ਆਪਾਂ ਤੋਰਦੇ ਹਾਂ।
ਪਰ ਹਾਂਜੀ।
ਇਸ ਤੋਂ ਪਹਿਲਾਂ ਕਿ ਆਪਾਂ ਗੱਲ ਨੂੰ ਹੋਰ ਅੱਗੇ ਤੋਰੀਏ, ਤੁਸੀਂ ਉਹ ਜਿਹੜਾ ਭਜਨ ਦੀ ਗੱਲ ਕਰਦੇ ਹਾਂ, ਆਪਾਂ ਸ਼ੁਰੂਆਤ ਹੀ ਕਰਦੇ ਹਾਂ, ਉਹ ਸਾਈ ਨਮੂਨਾਥ ਜੀ ਦਾ ਜਿਹੜਾ ਭਜਨ ਆ ਉਹ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਸੁਣਾਓ ਤਾਂ ਕਿ ਤੁਹਾਡੀ ਆਵਾਜ਼ ਤੋਂ ਵੀ ਥੋੜ੍ਹਾ ਉਹ ਵਾਕਫ ਹੋ ਜਾਣ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਗਾਉਂਦੇ ਹੋ।
ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੂੰ ਉਹ ਭਜਨ ਨੂੰ ਲੋਕਾਂ ਨੇ ਵਧੀਆ ਪਿਆਰ ਸਤਿਕਾਰ ਦਿੱਤਾ, ਸ਼ੁਕਰਗੁਜ਼ਾਰ ਹਾਂ ਉਹਨਾਂ ਦਾ।
ਹੂੰ।
ਅਤੇ ਉਹ ਸੁਣਾ ਦਿੰਦਾ ਸਤਾਈ ਅੰਤਰਾ ਛੋਟਾ ਜਿਹਾ।
ਹੂੰ।
ਤੇਰੇ ਦਰ 'ਤੇ ਆ ਕੇ ਲੋਕੀ ਤਰ ਜਾਂਦੇ, ਤੇਰੀ ਰਹਿਮਤ ਨਾਲ ਝੋਲੀਆਂ ਭਰ ਜਾਂਦੇ। ਤੇਰੇ ਦਰ ਤੋਂ ਮਿਲਦਾ ਸਭ ਨੂੰ ਪਿਆਰ ਤੇਰਾ, ਤੇਰੇ ਦਰ ਤੋਂ ਮਿਲਦਾ ਸਭ ਨੂੰ ਪਿਆਰ ਤੇਰਾ। ਜੋ ਨਮੋ ਨਾਥ ਜੀ ਕਰਦੇ ਨੇ ਸਤਿਕਾਰ ਤੇਰਾ, ਜੋ ਨਮੋ ਨਾਥ ਜੀ ਕਰਦੇ ਨੇ ਸਤਿਕਾਰ ਤੇਰਾ।
ਵਾਹ ਜੀ ਵਾਹ,
ਤੇਰੇ ਦਰ ਤੇ ਆ ਕੇ ਲੋਕੀ ਤਰ ਜਾਂਦੇ, ਤੇਰੀ ਰਹਿਮਤ ਨਾਲ ਝੋਲੀਆਂ ਭਰ ਜਾਂਦੇ। ਤੇਰੇ ਦਰ ਤੇ ਆ ਕੇ ਲੋਕੀ ਤਰ ਜਾਂਦੇ, ਤੇਰੀ ਰਹਿਮਤ ਨਾਲ ਝੋਲੀਆਂ ਭਰ ਜਾਂਦੇ। ਤੇਰੇ ਦਰ ਤੋਂ ਮਿਲਦਾ ਸਭ ਨੂੰ ਪਿਆਰ ਤੇਰਾ, ਤੇਰੇ ਦਰ ਤੋਂ ਮਿਲਦਾ ਸਭ ਨੂੰ ਪਿਆਰ ਤੇਰਾ। ਜੋ ਨਮੋ ਨਾਥ ਜੀ ਕਰਦੇ ਨੇ ਸਤਿਕਾਰ ਤੇਰਾ, ਜੋ ਨਮੋ ਨਾਥ ਜੀ ਕਰਦੇ ਨੇ ਸਤਿਕਾਰ ਤੇਰਾ।
ਵਾਹ ਜੀ ਵਾਹ। ਇਹ ਕਾਫੀ ਜਿਹੜਾ ਹੈਗਾ ਸੋਸ਼ਲ ਮੀਡੀਆ 'ਤੇ ਤੁਹਾਡਾ ਸੁਣਿਆ ਇਹ ਮੈਂ ਭਜਨ।
ਹਾਂਜੀ।
ਅਤੇ ਫਿਰ ਜ਼ਿੰਦਗੀ ਦੇ ਵਿੱਚ ਜਿਹੜੀ ਟ੍ਰੈਜਡੀ ਵਾਪਰੀ, ਜਿਵੇਂ ਨਿੱਕਾ ਬੱਚਾ ਆਪਾਂ ਦੇਖ ਰਹੇ ਹਾਂ ਪੰਜ ਛੇ ਸਾਲ ਦਾ ਤੁਹਾਡਾ, ਔਰ ਤੁਸੀਂ ਉਹ ਦੋਏ ਪਿਓ ਪੁੱਤ ਇਸ ਨਿੱਕੇ ਜਿਹੇ ਕਮਰੇ ਦੇ ਵਿੱਚ ਰਹਿੰਦੇ ਹੋ।
ਹਾਂਜੀ। ਹਾਂਜੀ।
ਤੁਹਾਡਾ ਜੀਵਨ ਸਾਥੀ ਹੈ ਜਿਹੜਾ, ਉਹ ਕਿਵੇਂ ਇਸ ਦੁਨੀਆ ਤੋਂ ਚਲੇ ਗਿਆ, ਉਹ ਸਾਨੂੰ ਜ਼ਰੂਰ ਦੱਸੋ।
ਉਹ ਜੀ ਦੇਖੋ, ਮੇਰੇ ਭਰਾ ਨੇ ਜੋ, ਉਹ ਵੀ ਇੱਥੇ ਮਲੇਰਕੋਟਲੇ ਸ਼ਹਿਰ ਰਹਿੰਦੇ ਆ, ਪਿੰਡ ਮੇਰਾ ਚੌਂਦਾ।
ਹੂੰ। ਹੂੰ।
ਅਤੇ ਕੰਮਕਾਰ ਜਿਵੇਂ ਮਲਵਈ ਗਿੱਧੇ ਦਾ ਮੈਂ ਕਰਦਾ, ਇੱਧਰਲੇ ਸਾਰਿਆਂ ਦਾ ਕੰਮਕਾਰ ਹੈ।
ਹੂੰ
ਜਦੋਂ ਕੰਮ ਤੋਂ ਕਵੇਲਾ ਹੋ ਜਾਂਦਾ, ਦੋ ਤਿੰਨ ਦਿਨ ਫੁੱਟ ਜਾਂਦੇ ਤੇ ਵੀ ਚਲੋ ਕੰਮਕਾਰ ਵੀ ਇਸ ਏਰੀਏ ਦਾ ਹੀ ਹੈ, ਵੀ ਉਰੇ ਆ ਗਏ, ਉਰੇ ਆ ਕੇ ਰਹਿਣ ਲੱਗ ਗਏ ਅਤੇ ਕੋਈ ਪ੍ਰੋਬਲਮ ਨਹੀਂ ਤੀ।
ਹੂੰ ਹੂੰ
ਘਰਦਿਆਂ ਦੇ ਆਪਰੇਸ਼ਨ ਨਾਲ ਦੋਏ ਬੱਚੇ ਹੋਏ, ਇੱਕ ਬੇਟਾ ਇੱਕ ਬੇਟੀ। ਬੇਟਾ ਛੇ ਸਾਲ ਦਾ, ਬੇਟੀ ਤਿੰਨ ਸਾਲ ਦੀ ਹੈ।
ਹੂੰ
ਉਦੋਂ ਉਹਨਾਂ ਨੂੰ ਥੋੜ੍ਹੀ ਜਿਹੀ ਵੀਕਨੈਸ, ਕਮਜ਼ੋਰੀ ਹੋ ਗਈ ਤੀ। ਉਹ ਤੋਂ ਕਮਜ਼ੋਰ ਹੁੰਦੇ ਹੁੰਦੇ, ਢਿੱਲੇ ਹੁੰਦੇ ਹੁੰਦੇ ਇੱਕ ਬਹਾਨਾ ਹੀ ਬਣ ਗਿਆ, ਕੋਈ ਵੀ ਐਡੀ ਕੋਈ ਪ੍ਰੋਬਲਮ ਨਹੀਂ ਤੀ।
ਹੂੰ
ਅਤੇ ਉਹਨਾਂ ਨੇ ਸਾਥ ਛੱਡਤਾ, ਅੱਜ ਹੋ ਗਏ ਸੱਤ ਮਹੀਨੇ।
ਓਹੋ।
ਸਾਥ ਛੱਡਣ ਤੋਂ ਬਾਅਦ ਹੁਣ ਇਹ ਬੇਟਾ ਮੇਰੇ ਨਾਲ ਹੈ।
ਹੂੰ ਬੇਟੀ
ਜਦੋਂ ਬੇਟੀ ਨੂੰ ਸਹੁਰੇ ਲੈ ਗਏ ਤੇ ਮੇਰਾ ਸਹੁਰਾ ਪਰਿਵਾਰ ਲੈ ਗਏ ਤੇ ਉਹ ਨਾਨਕੇ ਉਹ ਬੱਚੀ, ਹਾਂਜੀ, ਇਹਨੂੰ ਤਾਂ ਮੈਂ ਉਂਗਲੀ ਫੜ ਕੇ, ਹੁਣ ਜਦੋਂ ਮੈਂ ਕੰਮ 'ਤੇ ਜਾਂਦਾ, ਇਹ ਮੇਰੇ ਪੱਲੇ ਖਿੱਚਦਾ ਕੰਮ 'ਤੇ।
ਹੂੰ ਉਹ ਜ਼ਿਆਦਾ ਨਿਆਣੀ ਆ, ਤਿੰਨ ਸਾਲ। ਹੂੰ ਹੂੰ
ਜੇ ਸਕੂਲ ਜਾਂਦਾ ਤਾਂ ਮੈਂ ਘਰੇ ਬੈ ਬੈਠਦਾ।
ਹੂੰ
ਉਹਦੇ ਕਰਕੇ ਪੈਰ ਬੰਨਣ ਹੋ ਗਿਆ, ਕਿਸੇ ਪਾਸੇ ਜਾ ਨਹੀਂ ਸਕਦੇ
ਹੂੰ ਹੂੰ ਕੰਮ ਫਿਰ ਜਿਹੜਾ ਹੈਗਾ ਤੁਸੀਂ ਹੁਣ ਅਹ, ਇਹਦਾ ਕਰਦੇ ਹੋ, ਜਾਗੋਆਂ ਵਗੈਰਾ ਤੇ ਜਾਂਦੇ ਹੋ ਜਾਂ ਕਿਵੇਂ?
ਇੱਦਾਂ ਜੀ। ਹਾਂ, ਮੇਰਾ ਕੰਮ ਜੀ ਮਲਵਈ ਗਿੱਧੇ ਦਾ, ਵਿਆਹਾਂ ਦੇ ਵਿੱਚ ਜਾਗੋ ਜੁਗੋਆਂ ਦਾ।
ਹੂੰ ਹੂੰ
ਅਤੇ ਉਹ ਤੋਂ ਇਲਾਵਾ ਜਦੋਂ ਘਟਦੇ ਤੀ ਜਾਂ ਤਾਂ ਫਿਰ ਉਹ ਸਾਈਡ ਬਿਜ਼ਨਸ ਵੀ ਕਰੀ ਜਾਂਦਾ ਅਤੇ ਦਿਹਾੜੀ ਜੁੱਤਾ ਵਗ ਜਾਂਦੇ ਤੇ ਹੁਣ ਉਹ ਜਾ ਨਹੀਂ ਹੁੰਦਾ ਕਿਉਂ ਇਹ ਮੇਰੇ ਨਾਲ ਪਿੱਛੇ ਭੱਜਦਾ।
ਹੂੰ
ਉਹਦੇ ਕਰਕੇ ਵੀ ਗਿਆਰਾਂ ਵਜੇ ਆਉਂਦਾ, ਗਿਆਰਾਂ ਵਜੇ ਤੋਂ ਬਾਅਦ ਤੁਹਾਨੂੰ ਪਤਾ ਕੌਣ ਕੰਮ 'ਤੇ ਲੈ ਜਾਂਦਾ।
ਹੂੰ ਓਕੇ। ਚੌਂਦਾ ਪਿੰਡ ਦੇ ਵਿੱਚ ਤੁਹਾਡਾ ਆਪਣਾ ਮਕਾਨ ਹੈਗਾ, ਅ, ਕੋਈ ਹੋਰ ਪ੍ਰਾਪਰਟੀ ਕੁਛ ਹੋਰ ਕਿਸ ਤਰ੍ਹਾਂ ਦਾ?
ਨਾ, ਕੋਈ ਪ੍ਰੋਪਰਟੀ ਨਹੀਂ ਜੀ, ਉਹ ਵੀ ਮਕਾਨ ਹੈਗਾ ਜਾਣੀ ਵੈਸੇ ਉੱਥੇ ਇੱਕ ਭਰਾ ਰਹਿੰਦਾ।
ਹੂੰ ਹੂੰ
ਪ੍ਰੋਪਰਟੀ ਹੋਰ ਕੋਈ ਨਹੀਂ, ਕੋਈ ਕਮਾਈ ਦਾ ਸਾਧਨ ਨਹੀਂ, ਕੋਈ ਆਮਦਨ ਨਹੀਂ।
ਹੂੰ ਫਿਰ ਹੁਣ ਜਿਹੜਾ ਜੀਵਨ ਦਾ ਨਿਰਵਾਹ ਕਿਵੇਂ ਹੁੰਦਾ?
ਜੀਵਨ ਦਾ ਹੁਣ ਨਿਰਵਾਹ ਹੈ ਜੀ, ਮੂਹਰੇ ਸੀਜ਼ਨ ਦੇ ਵਿੱਚ ਕੰਮ 'ਚ ਕੰਮ ਕਾਰ ਲੱਗ ਜਾਂਦੇ ਨੇ। ਹੁਣ ਜਿਵੇਂ ਮੈਨੂੰ ਇਹਦੇ ਕਰਕੇ ਘਰਦਿਆਂ ਤੋਂ ਬਾਅਦ ਪੰਜ ਛੇ ਮਹੀਨੇ ਹੋ ਗਏ ਘਰੇ ਬੈਠਾ ਮੈਂ।
ਹੂੰ ਹੂੰ
ਅਤੇ ਮੇਰੀ ਸੋਚ ਹੈ, ਸੁਪਨਾ ਵੀ ਮੈਂ ਜੋ ਮੇਰੀ ਕਲਾ ਬਸ ਵੀ ਇਹਦੇ ਕਰਕੇ ਮੈਨੂੰ ਕੰਮ ਮਿਲਣ ਲੱਗ ਜੇ ਸਟੇਜਾਂ ਦਾ।
ਹੂੰ
ਲੋਕ ਵੀ ਲੋਕ ਵੀ ਬੜੇ ਕਲਾਕਾਰਾਂ ਨੂੰ ਬੁਲਾਉਂਦੇ ਨੇ, ਸਾਡੇ ਵਰਗੇ ਗਰੀਬ ਬੰਦਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਵੀ ਜਿੰਨਾ ਵਿੱਚ।
ਹੂੰ ਦੇਖੋ, ਕਲਾਕਾਰ ਤਾਂ ਕਲਾਕਾਰ ਹੀ ਹੈ, ਕੋਈ ਵੱਡਾ ਕੋਈ ਛੋਟਾ ਕਲਾਕਾਰ ਨਹੀਂ ਹੁੰਦਾ, ਕਲਾਕਾਰ ਤਾਂ ਕਲਾਕਾਰ ਹੀ ਹੈ।
ਹਾਂਜੀ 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 ਹਾਂਜੀ
ਸੋ ਇਸ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਨੂੰ ਹੋਰ ਅੱਗੇ ਤੋਰੀਏ, ਕੋਈ ਅੰਤਰਾ ਸਥਾਈ, ਕੋਈ ਆਪਣੀ ਪਸੰਦੀਦਾ ਕੋਈ ਗੀਤ ਹੋਰ ਸੁਣਾਓ ਸਾਨੂੰ।
ਹਾਂਜੀ। ਇੱਕ ਮੈਂ ਆਪ ਲਿਖਿਆ ਸੀਗਾ ਅਤੇ ਕੋਈ ਦੁਖੀ ਬੰਦਾ ਰੱਬ ਨਾਲ ਸ਼ਿਕਵਾ ਕਰ ਰਿਹਾ ਸੀਗਾ ਵੀ ਇਸ ਦੁਨੀਆ 'ਤੇ ਕੋਈ ਬਿਨਾਂ ਮਤਲਬ ਤੋਂ ਕੋਈ ਕਿਸੇ ਦੀ ਹੈਲਪ ਨਹੀਂ ਕਰਦਾ।
ਹੂੰ
ਉਹ ਚੀਜ਼ ਮੈਂ ਤੁਹਾਨੂੰ ਸੁਣਾ ਰਿਹਾ।
ਹੂੰ ਹੂੰ
ਇੱਥੇ ਕੋਈ ਨਾ ਕਿਸੇ ਦਾ ਹਮਦਰਦੀ ਹੋ, ਇੱਥੇ ਕੋਈ ਨਾ ਕਿਸੇ ਦਾ ਹਮਦਰਦੀ, ਪੈਸੇ ਦੀ ਮੁੱਖ ਹੋ ਗਈ ਦੁਨੀਆ ਰੱਬਾ ਮੇਰਿਆ।
ਵਾਹ।
ਪੈਸੇ ਦੀ ਮੁੱਖ ਹੋ ਗਈ ਦੁਨੀਆ ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ।
ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਹੋ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ ਰੱਬਾ ਮੇਰਿਆ, ਉਹ ਛੱਡ ਕੇ ਮੈਦਾਨ ਭੱਜ ਗਏ ਰੱਬਾ ਮੇਰਿਆ। ਬੇ ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ।
ਸੋ ਬੜੇ ਲੂੰ ਕੰਡੇ ਖੜੇ ਕਰਦੀ ਹੈ ਤੁਹਾਡੀ ਆਵਾਜ਼ ਤੇ ਉਸ ਆਵਾਜ਼ ਵਿਚਲਾ ਦਰਦ, ਕਿਉਂਕਿ ਦਰਦ ਵੀ ਦਿਲ ਦੇ ਵਿੱਚੋਂ ਤਦੇ ਉੱਠਦਾ ਜਦੋਂ ਜਿਹੜਾ ਹੈਗਾ ਦਿਲ ਨੂੰ ਦਰਦ ਲੱਗਿਆ ਹੋਵੇ, ਜਦੋਂ ਕੋਈ ਆਪਣੇ ਤੇ ਬੀਤੀ ਹੁੰਦੀ ਹੈ ਨਾ।
ਹਾਂਜੀ
ਸੋ ਇਸ ਨਿੱਕੇ ਜਿਹੇ ਬੱਚੇ ਦੀ ਮਾਂ ਜਿਹੜੀ ਉਹ ਰੱਬ ਨੇ ਖੋਹ ਲਈ ਤੇ ਤੁਸੀਂ ਵੀ ਦੁਨੀਆ ਤੇ ਇਕੱਲੇ ਹੋ ਗਏ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਸਥਿਤੀਆਂ ਪ੍ਰਸਥਿਤੀਆਂ ਦੇ ਵਿੱਚੋਂ ਬੰਦਾ ਲੰਘਦਾ ਤੇ ਫੇਰ ਹੀ ਪਤਾ ਲੱਗਦਾ ਕੌਣ ਆਪਣਾ ਕੌਣ ਪਰਾਇਆ, ਹਨਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਸਾਡੇ ਦੇਖਣ ਵਾਲਿਆਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅਪੀਲ ਇਹੀ ਹੈ ਵੀ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਇਹ ਆਪਣੀ ਮੰਗ ਆ ਸਿਰਫ ਵੀ ਆਪਾਂ ਨੂੰ ਕੋਈ ਪੈਸੇ ਦਾ ਨਹੀਂ, ਕੁਛ ਹੋਰ ਨਹੀਂ, ਵੀ ਜੋ ਮੈਨੂੰ ਸਟੇਜੀ ਕੰਮ ਮਿਲੇ, ਸਿਰਫ ਕੰਮ ਦੀ ਹੀ ਹੈ ਵੀ ਕੰਮ ਮਿਲ ਜਾਵੇ, ਮੇਰੇ ਬੱਚੇ ਦੀ ਰੋਜੀ ਰੋਜੀ ਰੋਟੀ ਚੱਲ ਪਊ।
ਹੂੰ ਹੂੰ
ਅਤੇ ਜੋ ਮੇਰਾ ਟੈਲੈਂਟ ਹੈ, ਮਾਲਕ ਨੇ ਜਿੰਨੇ ਜੋਗਾ ਰੱਖਿਆ, ਅਤੇ ਉਹਦੇ ਪ੍ਰਤੀ ਲੋਕ ਮੈਨੂੰ ਜਾਣਨ, ਅੱਗੇ ਸ- ਸੰਗਤ ਅੱਗੇ, ਪਬਲਿਕ ਅੱਗੇ ਹੀ ਉਹ ਹੈ ਵੀ ਸਾਡੇ ਵੀ ਗਾਣਿਆਂ ਨੂੰ ਕੋਈ ਮੌਕਾ ਦਿੱਤਾ ਜਾਵੇ ਮੂਹਰੇ ਆਉਣ ਦਾ।
ਹੂੰ ਹੂੰ ਇੱਕ ਤੁਸੀਂ ਹੋਰ ਗੱਲ ਦੱਸਦੇ ਸੀਗੇ ਕਿ ਜਿਵੇਂ ਹੁਣ ਤੁਹਾਡੇ ਅੱਗੇ ਸਿਆਲ ਦੇ ਵਿੱਚ ਹਨਾ ਪ੍ਰੋਗਰਾਮ ਪੈਣ ਲੱਗ ਜਾਣਗੇ, ਫਿਰ ਇਹ ਬੱਚੇ ਦੀ ਪੜ੍ਹਾਈ ਦਾ ਕੀ ਬਣੂਗਾ?
ਹਾਂਜੀ ਹਾਂਜੀ। ਦੇਖੋ ਜੀ, ਹੁਣ ਜਿਵੇਂ ਸੀਜ਼ਨ ਚੱਲੂ ਮੂਹਰੇ, ਇਹ ਬੱਚਾ ਰਹਿੰਦਾ ਨਹੀਂ ਕਿਸੇ ਲਵੇ।
ਹੂੰ ਹੂੰ
ਜੇ ਮੈਂ ਬੈਠਾ ਜਿਵੇਂ ਉਧਰ ਚ ਭਰਾਵਾਂ ਲਵੇ ਵਗ ਗਿਆ ਤਾਂ ਰਹਿ ਪਊਗਾ ਧੱਕੇ ਨਾਲ।
ਹਾਂ, ਮੇਰੇ ਹੈਗੀ ਸੀ ਦਿਮਾਗ 'ਚ ਕਿ ਇਹ ਕੋਈ ਕੋਈ ਰਿਸ਼ਤੇਦਾਰ, ਕੋਈ ਹੋਰ ਭੈਣ ਭਾਈ ਨਹੀਂ ਬੱਚੇ ਨੂੰ ਰੱਖ ਸਕਦਾ ਜਾਂ ਜਿਵੇਂ?
ਹਾਂ ਹਾਂ, ਉਹ ਕਹਿੰਦੇ ਵੀ ਨੇ, ਦੇਖੋ ਇਹ ਮਜਬੂਰੀ ਇਹ ਹੈ, ਇਹ ਵੀ ਨਹੀਂ ਰਹਿੰਦਾ, ਇੱਕ ਦੋ ਰਾਤ ਰਹਿ ਜਾਊਗਾ।
ਹੂੰ
ਹੁਣ ਮੂਹਰੇ ਸੀਜ਼ਨ ਚੱਲਣਾ, ਇਹਨੇ ਮੇਰੇ ਨਾਲ ਹੀ ਰਹਿਣਾ ਸੀਜ਼ਨ ਦੇ ਵਿੱਚ।
ਹੂੰ
ਇਹਦੀ ਮੂਹਰੇ ਛੇ ਮਹੀਨੇ ਦੀ ਪੜ੍ਹਾਈ ਫੇਰ ਖਰਾਬ।
ਹੂੰ ਹੂੰ
ਹੁਣ ਮੈਂ ਛੇ ਮਹੀਨੇ ਇਹਦੇ ਕਰਕੇ ਬੈਠਾ ਇੱਥੇ, ਕਿਤੇ ਕੰਮ ਤੇ ਨਹੀਂ, ਕਿਸੇ ਪਾਸੇ ਨਹੀਂ ਗਿਆ।
ਹੂੰ
ਕਿਰਾਏ ਦਾ ਮਕਾਨ ਹੈ, ਰੋਜ਼ ਰੋਟੀ ਮੁੱਲ ਦੀ ਹੈ, ਤੁਹਾਨੂੰ ਪਤਾ ਹੀ ਹੈ, ਬੱਚਾ ਵੀ ਦਸਾਂ ਵੀਹਾਂ ਮੰਗਦਾ ਵੀ ਨਾ ਇਹਦਾ ਕੈਰੀਅਰ ਨਾ ਖਰਾਬ ਹੋਵੇ।
ਹੂੰ ਬਿਲਕੁਲ।
ਮੈਨੂੰ ਆਇਆ ਵੀ ਇਸ ਲਾਈਫ ਦੇ ਵਿੱਚ ਅਗਰ ਮੇਰਾ ਕੁਛ ਬਣ ਗਿਆ ਤਾਂ ਇਹਦਾ ਵੀ ਭਵਿੱਖ ਖਰਾਬ ਨਹੀਂ ਹੋਊਗਾ।
ਹੂੰ ਹੂੰ
ਵੀ ਮੇਰੀ ਕਿਸੇ ਨੇ ਮਦਦ ਕੀਤੀ ਜਾਂ ਮੈਂ ਮੂਹਰੇ ਆ ਗਿਆ, ਮੇਰਾ ਕੰਮ ਚੱਲ ਪਿਆ, ਮੈਨੂੰ ਪ੍ਰੋਗਰਾਮ ਮਿਲਣ ਲੱਗੇ, ਬਹੁਤ ਕੁਛ ਹੈ ਇਹ, ਉਹਦੇ 'ਚ ਹੀ ਆਪਾਂ ਖੁਸ਼ ਹਾਂ।
ਹੂੰ ਹੂੰ ਜਿਵੇਂ ਤੁਹਾਡੇ ਕੁਝ ਭਜਨ ਰਿਕਾਰਡ ਹੋਏ ਨੇ ਤੇ ਕੋਈ ਧਾਰਮਿਕ ਪ੍ਰੋਗਰਾਮ ਜਿਵੇਂ ਜਗਰਾਤੇ, ਕਿਤੇ ਹੋਰ ਕੁਛ ਮਾੜੇ ਮੋਟੇ ਪ੍ਰੋਗਰਾਮ ਆਉਣ ਲੱਗੇ ਨੇ ਜਿਹਦੇ ਕਰਕੇ?
ਹਾਂਜੀ। ਨਹੀਂ ਜੀ ਨਹੀਂ, ਅਜੇ ਜਾਣੀ ਕੋਈ ਨਹੀਂ।
ਹੂੰ
ਪਹਿਲਾਂ ਦੋ ਤਿੰਨ ਟਰੈਕ ਕਰੇ ਨੇ, ਬਾਬੇ ਰਵਿਦਾਸ ਦੇ ਵੀ ਕਰਿਆ, ਅਜੇ ਕੋਈ ਕਿਸੇ ਪਾਸੋਂ ਰਿਸਪੌਂਸ ਨਹੀਂ।
ਹੂੰ ਹੂੰ
ਜਾਣੀ ਉਹ ਵੀਰ ਆ ਜਿਹਨੇ ਨੀਟੂ ਮੋਹਾਲੀ ਨੇ ਭਜਨ ਕਰਾਏ ਨੇ ਵੀ ਕੋਈ ਨਹੀਂ, ਤੂੰ ਦਿਲ ਨਾ ਛੋਟਾ ਕਰ, ਵੀ ਤੇਰੇ ਨਾਲ ਹੈ, ਵੀ ਸੰਘਰਸ਼ ਹੈ, ਮਾਲਕ ਪਤਾ ਨਹੀਂ ਕਿੰਨਾ ਕੁ ਇਮਤਿਹਾਨ ਲੈਂਦਾ, ਵੀ ਇੱਕ ਨਾ ਇੱਕ ਦਿਨ ਤੇਰੀ ਕਾਮਯਾਬੀ ਜ਼ਰੂਰ ਹਾਸਲ ਹੋਊਗੀ।
ਹੂੰ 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 ਅਹ ਸੋ ਅਸੀਂ ਵੀ ਆਪਣੇ ਵੱਲੋਂ ਆਪਣੇ ਸਾਰੇ ਦੇਖਣ ਵਾਲਿਆਂ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਦਿਲੋਂ ਆ ਜਿਹੜੀ ਉਹ ਗੁਜ਼ਾਰਿਸ਼ ਕਰਦੇ ਆ ਹੱਥ ਬੰਨ੍ਹ ਕੇ, ਕਿਉਂਕਿ ਜਿਹੜੀ ਲੋਕ ਨੇ, ਜਿਹੜਾ ਰੱਬ ਆ ਉਹ ਦੁਨੀਆ 'ਚ ਹੀ ਵੱਸਦਾ, ਕਿਤੇ ਦੂਰੋਂ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦੇ ਵੀਰ ਦੀ ਮਦਦ ਜਿਹੜੀ ਕਰੀ ਜਾਵੇ, ਕਿਉਂਕਿ ਮਦਦ ਕੀ ਭਾਲਦਾ ਇਹ? ਹਾਲਾਤ ਦੇਖੇ ਨੇ ਤੁਸੀਂ ਨੇ ਕਿ ਮੈਨੂੰ ਪ੍ਰੋਗਰਾਮ ਮਿਲ ਜਾਣਾ। ਸੋ ਜਿਵੇਂ ਆਮ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ, ਜਗਰਾਤੇ ਕਰਾਉਂਦੇ ਨੇ, ਕਿਤੇ ਵੀ ਕੋਈ ਧਾਰਮਿਕ ਪ੍ਰੋਗਰਾਮ ਆ, ਇੱਕ ਤਾਂ ਇਹਨਾਂ ਨੂੰ ਯਾਦ ਜ਼ਰੂਰ ਕਰੋ, ਅਤੇ ਦੂਜਾ ਜੇ ਕੋਈ ਵੈਸੇ ਵੀ, ਕਿਉਂਕਿ ਦੁਨੀਆ ਦੇ ਵਿੱਚ ਬੜੇ ਰੱਬ ਵਰਗੇ ਬੰਦੇ ਬੈਠੇ ਨੇ, ਮਹਾਂਦਾਨੀ ਬੈਠੇ ਨੇ, ਉਹਨਾਂ ਦੇ ਥੋੜ੍ਹਾ ਜਿਹਾ ਦੇਣ ਨਾਲ ਇਹਦਾ ਵਧੀਆ ਗੁਜ਼ਾਰਾ ਚੱਲ ਪਊਗਾ, ਉਸ ਬੱਚੇ ਦੀ ਵਧੀਆ ਚੰਗੀ ਪਰਵਰਿਸ਼ ਹੋ ਜੂਗੀ। ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਉਹ ਬੱਚੇ ਦੀ ਜਿਹੜੀ ਨਿੱਕਰ ਆ ਉਹ ਵੀ ਪਾਟੀ ਹੋਈ ਆ। ਜੇ ਮਾਂ ਹੁੰਦੀ ਅਤੇ ਮਾਂ ਉਹਨੂੰ ਸੂਈ ਧਾਗੇ ਦੇ ਨਾਲ ਜੇ ਨਵੀਂ ਨਹੀਂ ਲੈ ਕੇ ਦੇ ਸਕਦੀ ਤਾਂ ਉਹਨੂੰ ਸਿਉਂ ਜ਼ਰੂਰ ਦਿੰਦੀ। ਸੋ ਜਿਹੜਾ ਬੰਦਾ ਹਾਲਾਤਾਂ 'ਚੋਂ ਗੁਜ਼- ਗੁਜ਼ਰਦਾ ਹੁੰਦਾ ਦੋਸਤੋ, ਉਹਨੂੰ ਪਤਾ ਹੁੰਦਾ। ਸੋ ਇਸ ਵੀਰ ਦੇ ਲਈ ਅਸੀਂ ਵੀ ਆਪਣੇ ਚੈਨਲ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹਦੀ ਮਦਦ ਕਰੀ ਜਾਵੇ ਜਿਸ ਤਰੀਕੇ ਨਾਲ ਵੀ ਹੁੰਦੀ ਆ। ਸੋ ਵੀਰ, ਇੱਕ ਵਾਰ ਆਪਣਾ ਨੰਬਰ ਜ਼ਰੂਰ ਬੋਲ ਦਿਓ, ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਇਆ।
ਅੱਛਾ ਜੀ।
ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਡਾ ਨੰਬਰ ਚਲਾ ਦਾਂਗੇ, ਇੱਕ ਵਾਰ ਨੰਬਰ ਜ਼ਰੂਰ ਦੱਸ ਦਿਓ।
ਨੰਬਰ ਹੈਗਾ ਵੀਰ ਜੀ ਆਪਣਾ ਸਤੱਤਰ ਦਸ ਅਠਤਾਲੀ ਪੰਤਾਲੀ ਇਕਾਨਵੇਂ।
ਸੋ ਇਹ ਵੀਰ ਦਾ ਨੰਬਰ ਆ, ਜੇ ਉਹਦੇ ਨਾਲ ਸੰਪਰਕ ਕਰਨਾ ਚਾਹੁੰਦਾ ਉਹ ਸੰਪਰਕ ਵੀ ਕਰਿਓ। ਸੋ ਵੀਰ ਦਾ ਪਿੰਡ ਜਿਹੜਾ ਹੈਗਾ ਉਹ ਚੌਂਦਾ, ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ, ਅਤੇ ਅੱਜ ਇਹ ਕਿਰਾਏ 'ਤੇ ਜਿਹੜਾ ਬੈਠਾ ਉਹ ਛੋਟੀ ਈਦਗਾਹ ਦੇ ਕੋਲੇ ਜਿਹੜਾ ਹੈਗਾ ਕੇਲੋਂ ਗੇਟ ਕਹਿੰਦੇ ਇਹਨੂੰ ਆਪਾਂ, ਕੇਲੋਂ ਗੇਟ ਦੇ ਕੋਲੇ ਮਾਜਰੀ ਦੇ ਵਿੱਚ ਅੱਜ ਇੱਕ ਨਿੱਕੇ ਜਿਹੇ ਮਕਾਨ ਦੇ ਵਿੱਚ ਆਪਣੇ ਬੱਚੇ ਨੂੰ ਲੈ ਕੇ ਬੈਠਾ, ਆਪਣਾ ਜੀਵਨ ਨਿਰਵਾਹ ਕਰ ਰਿਹਾ ਔਰ ਬੜੀਆਂ ਤੰਗੀਆਂ ਤੁਰਸੀਆਂ ਦੇ ਨਾਲ ਸੰਘਰਸ਼ ਕਰ ਰਿਹਾ।
ਹਾਂਜੀ, ਮਾਜਰੀ ਵੱਜਦੀ ਹੈ ਇਹ, ਰਵਿਦਾਸ ਨਗਰ ਮਾਜਰੀ।
ਸੋ ਗੁਜ਼ਾਰਿਸ਼ ਆ ਕਿ ਇਹਦੀ ਮਦਦ ਆ ਜਿਹੜੀ ਉਹ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ।
ਧੰਨਵਾਦ ਜੀ ਤੁਹਾਡਾ ਵੀ, ਬੜੀ ਮਿਹਰਬਾਨੀ ਤੁਸੀਂ ਇੱਥੇ ਆਏ।